ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube ਤੇ ਜਿਹੜੇ ਚੈਨਲ ਵੇਖਦੇ ਨੇ, ਤੁਹਾਡਾ ਬਹੁਤ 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 ਜ਼ਿਆਦਾ ਪਿਆਰ ਮਿਲਿਆ। ਸਾਡੇ ਤਿੰਨਾਂ ਦਿਨਾਂ 'ਚ ਹੀ ਇੱਕ ਸੌ ਪੰਜਾਹ ਦੇ ਨੀਅਰ ਅਬਾਊਟ ਹੋ ਗਏ ਨੇ ਸਬਸਕ੍ਰਾਈਬਰ। ਤੇ ਜੇ ਤੁਸੀਂ ਵੀਡੀਓ ਨੂੰ ਪਿਆਰ ਕਰਦੇ ਹੋ ਤਾਂ ਹੀ ਮਤਲਬ ਇੰਨੇ ਸਬਸਕ੍ਰਾਈਬ ਡੇ ਬਾਈ ਡੇ ਵੱਧ ਰਹੇ ਨੇ, ਹਨਾ, ਵਾਚਿੰਗ ਵੀ ਵੱਧ ਰਹੀ ਹੈ। ਤੇ ਵਾਹਿਗੁਰੂ ਤੁਹਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਤੁਹਾਡੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ। ਤੇ ਸਾਡੇ ਅਸੀਂ ਨਵੇਂ ਆ ਜੀ, ਜੇ ਕੋਈ ਭੁੱਲ ਚੁੱਕ ਹੋ ਜੇ ਤਾਂ ਪਲੀਜ਼ ਮਾਫ ਕਰ ਦਿਓ। ਤੇ ਆਪਣੇ ਅੱਜ ਮਾਸੀ ਦੇ ਮੁੰਡੇ ਨੇ ਨਾ ਗੱਡੀ ਲੈਣੀ ਹੈ Fortuner, ਤੇ ਉਹਨਾਂ ਨੇ ਕਿਹਾ ਸੀ ਬਈ ਵੀਰੇ ਮੈਨੂੰ ਗੱਡੀ ਦਵਾ ਦਿਓ ਤੇ ਲੈਸ ਦਵਾ ਦਿਓ, ਤੇ ਮਾੜੀ ਜੀ ਖਚਾਈ ਕਰ ਲੈਂਦੇ ਆ ਤੇ ਕਾਲ ਲਾਉਂਦੇ ਆ ਜੀ ਜੱਗੀ ਨੂੰ। ਲਓ ਵੀ ਜੱਗੀ ਜੀ।
ਹੈਲੋ।
ਸਤਿ ਸ੍ਰੀ ਅਕਾਲ ਜੱਗੀ, ਕੀ ਹਾਲ ਚਾਲ ਹੈ?
ਬਾਈ ਸਤਿ ਸ੍ਰੀ ਅਕਾਲ। ਵਧੀਆ ਵਧੀਆ ਬਾਈ ਵਧੀਆ, ਚੜ੍ਹਦੀ ਕਲਾ, ਤੁਸੀਂ ਦੱਸੋ?
ਮੁੰਡਾ ਮਾਸੀ ਦਾ ਹੈ।
ਹੈਂ, ਮੁੰਡਾ ਮੱਸੀ ਦਾ ਚਲਾਉਂਦਾ ਮਿੰਨੀ ਬੱਸ ਨੀ। ਹੋਰ ਬਾਈ ਘਰੇ ਠੀਕ ਆ ਸਾਰੇ?
ਹੋਰ ਮਸੇਰਾ ਕਾਇਮ ਹੈ? ਮਾਸੀ ਦਾ ਕੀ ਹਾਲ ਹੈ?
ਸਭ ਵਧੀਆ ਬਾਈ, ਚੜ੍ਹਦੀ ਕਲਾ।
ਤੇ ਮਾਸੜ ਠੀਕ ਹੈ ਸਾਡਾ, ਕਾਇਮ ਰਹਿੰਦਾ?
ਹਾਂਜੀ ਹਾਂਜੀ ਹਾਂਜੀ, ਹੁਣ ਠੀਕ ਆ, ਫਰਕ ਆ।
ਨਹੀਂ, ਲੱਤ ਐਕਸੀਡੈਂਟ ਹੋਇਆ ਸੀ।
ਉਹ ਮੈਕਸ ਚੋਂ ਅਹ, ਚੱਲੀ ਜਾਂਦਾ ਟ੍ਰੀਟਮੈਂਟ, ਮਹੀਨੇ ਦੀ ਡੇਟ ਦਿੱਤੀ ਵੀ ਆ ਹੁਣ ਉਹਨਾਂ ਨੇ, ਚੈੱਕਅਪ ਹੀ ਕਰਵਾਉਣਾ।
ਪਰ ਇਹ ਬਾਇਆ ਕਰ ਜੱਗੀ, ਐਕਟਿਵਾ ਐਕਟਿਵਾ ਵਾਲਾ ਜ਼ਮਾਨਾ ਨਾ ਹੁਣ ਗਲਤ ਹੈ ਹਨਾ।
ਉਹ ਬਾਈ ਚੱਕਰ ਪਤਾ ਕੀ ਆ, ਇੱਕ ਗਰਮੀ ਬਹੁਤ ਆ, ਹੂੰ ਇੱਕ ਆ ਜਿਹੜਾ ਚਲਾਉਣ ਫਿਰ ਬਹਿਣਾ ਜਿਹੜਾ ਟੂ ਵੀਲਰ ਤੇ, ਇਹ ਸਾਲਾ ਔਖਾ ਹੋ ਜਾਂਦਾ ਬਾਈ।
ਹਾਂ, ਗਰਮੀ ਬਹੁਤ।
ਤੇ ਇਸੇ ਕਰਕੇ ਤੁਹਾਨੂੰ ਲਾਈ ਸੀ ਜਿਹੜੀ ਬੇਨਤੀ ਗੱਡੀ ਵਾਲੀ,
ਬਿਲਕੁਲ ਬਿਲਕੁਲ। ਹਾਂਜੀ, ਹਾਂ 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 ਹਾਂ, ਉਹ ਤਾਂ
ਉਹ ਇਸੇ ਕਰਕੇ ਹੀ ਲਾਈ ਸੀ, ਮ- ਤੁਹਾਡੇ ਮਾਸੜ ਕਰਕੇ ਹੀ।
ਅੱਛਾ ਅੱਛਾ, ਠੀਕ ਆ ਠੀਕ ਆ।
ਬਾਪੂ ਫਿਰ ਢਿੱਲਾ ਰਹਿੰਦਾ ਥੋੜ੍ਹਾ ਜਿਹਾ ਤਾਂ।
ਉਹ ਫਿਰ ਹਸਪਤਾਲ ਲੈ ਆਣਾ ਆਣਾ ਸੌਖਾ ਰਹਿੰਦਾ।
ਹਾਂ ਹਾਂ ਹਾਂ, ਇਹ ਚ
ਨਿੱਕੇ ਦਾ ਕੀ ਹਾਲ ਆ? ਕਦੋਂ ਆ ਰਿਹਾ ਨਿੱਕਾ?
ਉਹ ਵੀ ਵਧੀਆ, ਦੱਸਦਾ ਨੀਗਾ ਕੁਛ ਕਦੋਂ ਆਉਣਾ ਕਦੋਂ ਨਹੀਂ।
ਮੈਂ ਤਾਂ ਕਿਹਾ ਕਿਤੇ ਉਹਦੇ ਕਰਕੇ ਲੈ ਰਹੇ ਹੋ ਕਾਰ, ਲਾਰੂ ਨੇ ਕਿਹਾ ਕਿਤੇ ਵੀ ਲੈ ਦੋ ਹਨਾ।
ਨਾ ਨਾ, ਚਲਾਰੂ ਰੀ ਕਿਤੇ ਡੌਜਾਂ ਚੋਂ ਥੱਲੇ ਉਤਰਦੇ। ਚਲਾਰੂ ਦਾ ਅਜੇ ਕੁਛ ਨਹੀਂ ਦੱਸਦਾ ਨੀਗਾ, ਪੇਪਰ ਕਦੋਂ ਆ ਉਹਨੂੰ ਵੀ ਨਹੀਂ ਪਤਾ ਅਕਸਰ, ਤਾਂ ਹੀ ਨਹੀਂ ਦੱਸਦਾ।
ਅੱਛਾ ਅੱਛਾ ਅੱਛਾ,
ਹੂੰ, ਆਹ ਚੱਕਰ ਆ।
ਹੋਰ ਠੀਕ ਠਾਕ ਹੋ? ਮੈਂ ਉਹ ਆਪਣੇ ਚੰਡੀਗੜ੍ਹ ਜਗਰੂਪ ਬਾਈਆਂ ਨੇ,
ਅੱਛਾ ਬਾਈ।
ਹਾਂ ਮੈਂ ਕਹਿ ਤਾ, ਮੈਂ ਕਿਹਾ ਆਪਣਾ ਭਰਾ ਆਊਗਾ ਤੇ ਉੱਥੋਂ ਜਾ ਕੇ ਲਿਆਈ ਜੱਗੀ, ਫੁੱਲ ਲੈਸ ਕਹਿ ਤਾ, ਫੁੱਲ ਬਟਾ ਫੁੱਲ, ਜੋ ਭਾਅ ਉਹਨਾਂ ਨੂੰ ਆਉਂਦੀ ਆ ਉਹੀ ਭਾਅ ਆਪਾਂ ਨੂੰ ਗੱਡੀ ਮਿਲਣੀ ਹੈ।
ਉਹ ਰੰਗ ਕਿਹੜਾ ਬਾਈ, ਕਾਲਾ ਕਿ ਚਿੱਟਾ?
ਰੰਗ ਕਾਲਾ ਕਿਹਾ ਸੀ।
ਹਾਂ, ਐ- ਐਡਾ ਵੀ ਨਹੀਂ ਕੋਈ ਚੱਕਰ, ਆਪਾਂ ਨੂੰ ਚਿੱਟਾ ਮਿਲ ਜੇ ਬਸ, ਚਾਹੀਦੀ Fortuner ਆ।
ਆਏ ਆਏ ਆਏ, ਕੀ ਬਾਤ ਹੈ।
ਹਾਂ,
ਜਦੋਂ ਹਾਂ ਸਹੀ ਹੈ।
ਹੋਣਾ ਚਾਹੀਦਾ ਨਾ ਫਿਰ, ਐ ਕਹਿ ਨਾ ਕੋਈ ਕਵੇ ਨਾ ਕੋਈ ਵੀ ਮੁੰਡਾ ਇਹਨਾਂ ਦਾ ਬਾਹਰ ਆ।
ਐ ਤੂੰ ਮਾਸੀ ਦੇ ਮਾਸੜ ਤੇ ਜਾ ਕੇ ਜਦੋਂ ਚੱਕਿਆ ਲਾਲ ਕਪੜਾ, ਆਏ ਹਾਏ, ਵੀਡੀਓ ਵੇਖੀ ਚੱਲਦੀ ਹੈ। ਉਹ ਪਿੱਛੇ ਗਾਣਾ ਨਹੀਂ ਲੱਗਦਾ, ਮਾਲਕ ਮਾਲਕ ਦੀ ਫੁੱਲ ਕਿਰਪਾ ਹਨਾ।
ਹਾਂ ਹਾਂ, ਉਹ ਉਹ ਲਾਉਣਾ ਆਪਾਂ ਵੀ ਸਟੋਰੀ ਤੇ।
ਨਹੀਂ ਨਹੀਂ ਨਹੀਂ, ਚੱਲ ਮੈਂ ਉਹਨਾਂ ਨੂੰ ਕਹਿਤਾ ਤੇ ਤੂੰ ਜਾ ਆਈ ਫਿਰ, ਮਾਸੜ ਜੀ ਨੂੰ ਲੈ ਜੀ ਨਾਲ।
ਹੂੰ, ਠੀਕ ਆ ਬਾਈ।
ਹਾਂ, ਤੇ ਸਾਢੇ ਬਾਰਾਂ ਲੱਖ ਰੁਪਏ ਚ ਮੈਂ ਕਰ ਲਈ ਗੱਲ।
ਤੇ ਕੀ ਸਾ ਕਿਵੇਂ ਬਾਈ, ਕਿੰਨਾ?
ਸਾਢੇ ਬਾਰਾਂ ਲੱਖ।
ਉਹ ਬਾਈ ਤੁਹਾਨੂੰ ਮੈਨੂੰ ਲੱਗਦਾ ਗਲਤਫਹਿਮੀ ਹੋ ਗਈ, ਆਪਾਂ ਨਵੀਂ ਲੈਣੀ ਆ ਬਾਈ।
ਉਹ ਯਾਰ ਮੈਂ ਤੈਨੂੰ ਕਦੋਂ ਕਿਹਾ ਸੈਕਿੰਡ ਹੈਂਡ? ਜਮਾਂ ਬ੍ਰਾਂਡ ਨਿਊ ਗੱਡੀ, ਸਾਢੇ ਬਾਰਾਂ ਲੱਖ ਰੁਪਈਆ ਕਾਊਂਟਰ ਤੇ ਧਰ ਦੀ ਗੱਡੀ ਲਈ, ਮੇਰਾ ਨਾਂ ਲੈ ਦੀ ਕਿ ਬਾਈ ਮਨਪ੍ਰੀਤ ਨੇ ਫੋਨ ਲਾਇਆ ਸੀ ਨਾ, ਬਸ।
ਸਾਢੇ ਬਾਰਾਂ ਲੱਖ?
ਹਾਂ, ਸਾਢੇ ਬਾਰਾਂ ਲੱਖ ਨਵੀਂ ਸ਼ੋਰੂਮ ਸ਼ੋਰੂਮ ਚੋਂ ਲੈ ਕੇ ਆਵਾਂਗੇ ਆਪਾਂ।
ਬੱਲੇ ਬੱਲੇ ਬਾਈ ਬੱਲੇ, ਆਹੀ ਕੋਈ ਖੱਟਾ ਹੈ ਫਿਰ ਚੰਡੀਗੜ੍ਹ ਜਾ ਕੇ ਬਾਈ ਨੇ।
ਹਾਂ ਬਸ ਤੇਰੇ ਭਰਾ ਨੇ ਆਹੀ ਖੱਟਿਆ। ਮੈਨੂੰ ਉਹ ਕਹਿੰਦੇ ਵੀ ਮਾੜੀ ਜੀ ਕੰਪਨੀ ਦੀਆਂ ਅਸੈਸਰੀ ਸੁਸਰੀ ਹੁੰਦੀਆਂ, ਕਹਿੰਦੇ ਉਹ ਨਹੀਂ ਲਾ ਕੇ ਦੇਣੇ।
ਹਾਂ ਹਾਂ,
ਮੈਂ ਨਾ ਲਾ ਕੇ ਦਿਓ ਭਾਈ।
ਓਏ ਉਹਦਾ ਕੀ ਆ, ਪੰਜ ਲੱਖ ਦੀ ਸਾਲੀ ਬਾਹਰੋਂ ਲੋਡ ਕਰਾ ਦਾਂਗੇ।
ਹੋਰ ਮੈਂ ਕਿਹਾ ਜੱਗੀਆਂ ਨੇ ਘੈਂਟ ਬਣਾਉਣਗੇ ਦਿੱਲੀੋਂ, ਜੱਗੀਆਂ ਨੇ ਕਿਹੜਾ ਘੱਟ ਆ ਕਿ ਨਹੀਂ।
ਹੋਰ ਕਰੋਲ ਬਾਗ ਪੰਜ ਪਰਸੈਂਟ ਡਿਸਕਾਊਂਟ ਕਪਲਰ ਟੂ ਕਪਲਰ, ਉੱਥੇ ਜਾ ਵੜਨਾ ਆਪਾਂ ਸਿੱਧਾ।
ਮੈਨੂੰ ਕਹਿੰਦੇ ਵੀ ਅਸੀਂ ਤੇਰੇ ਗੱਡੀ ਦੇ ਟਾਇਰ ਨਹੀਂ ਦੇਣੇ, ਵੀ ਗੱਡੀ ਦੇ ਟਾਇਰ ਲਾਉਣੇ ਆ। ਮੈਂ ਕਿਹਾ ਲਾ ਲਿਓ, ਨਵੇਂ ਪਵਾ ਲਾਂਗੇ।
ਤੇ ਤੋਰੂ ਕਾਹਦੇ ਨਾਲ? ਚੱਪੂਆਂ ਨਾਲ ਬਾਈ? ਕੀ ਹੋਗਾ ਤੁਹਾਨੂੰ? ਬਾ ਘਰੇ ਵੀ ਤਾਂ ਲੈ ਕੇ ਆਉਣੀ ਆ।
ਉਹ ਯਾਰ ਗੱਡੀ ਵੀ ਤਾਂ ਸਾਢੇ ਬਾਰਾਂ ਲੱਖ ਦੀ ਮਿਲਦੀ ਆ, ਬਾਹਰੋਂ ਪਵਾ ਲਾਂਗੇ ਯਾਰ ਜੱਗੀ।
ਗੱਲ ਬਾਈ ਤੁਹਾਡੀ ਵੀ ਸਹੀ ਹੈ ਬਾਈ। ਤੇ ਫਿਰ ਮੈਂ ਚੱਲ ਟਾਇਰ ਵੀ ਕੀ ਆ, ਦੋ ਲੱਖ ਡੇਢ ਦੋ ਲੱਖ ਦੇ ਉਹ ਪੈ ਜਾਣੇ।
ਹਾਂ, ਮੈਨੂੰ ਕਹਿੰਦੇ ਬਾਈ ਉਹਨਾਂ ਨੂੰ ਕਹਿ ਦਿਓ ਵੀ ਜਿਹੜੀਆਂ ਸੀਟਾਂ ਅਸੀਂ ਉਹ ਸੀਟਾਂ ਵੀ ਕੱਢਣੀਆਂ। ਮੈਂ ਕਿਹਾ ਕੋਈ ਨਹੀਂ ਕੱਢ ਲਿਓ, ਸੀਟਾਂ ਵੀ ਕੱਢ ਲਈ, ਬਾਹਰੋਂ ਪਵਾ ਲਾਂਗੇ।
ਉਹ ਬਾਹਰੋਂ ਤਾਂ ਪਵਾ ਲਾਂਗੇ ਮਾਮਾ, ਕੀ ਹੋ ਗਿਆ ਤੈਨੂੰ ਹੁਣ? ਪਹਿਲਾਂ ਮੈਂ ਟਾਇਰ ਪਵਾਉਂਗਾ, ਟਾਇਰ ਵੀ ਪਵਾਉਣੇ ਕਾਹੇ ਨਾਲ ਪਵਾਉਣੇ ਆ? ਤੂੰ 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 ਸੀਟਾਂ ਵੀ ਮਾਮਾ ਲਵਾਈ ਜਾਂਦਾ। ਘਰੋਂ ਸੋਫੇ ਲੈ ਜਾਈਏ ਚੱਕ ਕੇ
ਕੁਰਸੀਆਂ
ਹੈਂ?
ਕੁਰਸੀਆਂ ਕੁਰਸੀਆਂ ਛੋਟੀਆਂ ਛੋਟੀਆਂ ਕੁਰਸੀਆਂ ਆਉਂਦੀਆਂ, ਉਹ ਲੈ ਜਿਓ।
ਬਾਈ ਮੇਰੀ ਗੱਲ ਸੁਣ, ਮੈਂ ਤੋਂ ਵੱਡਾ ਪਰ ਬੇਸ਼ਰਮੀ ਦੀ ਹੱਦ ਹੁੰਦੀ ਆ ਯਾਰ। ਕੁਰਸੀਆਂ ਦਾ ਘਰੋਂ Fortuner ਟੋਯੋਟਾ ਦੇ ਸ਼ੋਰੂਮ ਲੈ ਜਾਂਦੇ, ਸੋਹਣੇ ਲੱਗਾਂਗੇ ਕੁਰਸੀਆਂ।
ਲੋੜ ਹੀ ਨਹੀਂ ਘਰੋਂ ਲਿਆਂਦੀ ਜੱਗੀ, ਨਾਲ ਹੀ ਆ ਸ਼ੋਰੂਮ ਉਹ ਫਰਨੀਚਰ ਵਾਲਾ, ਉੱਥੋਂ ਲੈ ਲਾਂਗੇ।
ਦੁਰ ਫਿਟੇ ਮੂੰਹ ਤੇਰੇ। ਇੱਕ ਵਾਰੀ ਫੇਰ ਕਹਿ ਦੇ ਮਾੜਾ ਬੇਸ਼ਰਮੀ ਨਾਲ, ਇੱਕ ਵਾਰੀ
ਕੀ
ਵੀ ਫਰਨੀਚਰ ਵਾਲਾ ਸ਼ੋਰੂਮ ਜਮਾਂ ਹੀ ਨਾਲ ਆ ਉਹਨਾਂ ਦੇ, ਉੱਥੋਂ ਲੈ ਲਈ।
ਜਮਾਂ ਹੀ ਨਾਲ ਸਾਂਝੀ ਕੰਧ।
ਉਹ ਜਾ ਤੇਰੇ, ਚੱਲ ਇਹ ਵੀ ਤੇਰੀ ਮੰਨ ਲਈ ਮੈਂ, ਕੋਈ ਨਹੀਂ।
ਮੈਨੂੰ ਮੈਨੂੰ ਕਹਿੰਦੇ ਮੈਨੂੰ ਕਹਿੰਦੇ ਗੇਅਰ ਵੀ ਕੱਢਣਾ, ਗੇਅਰ ਬਾਕਸ। ਮੈਂ ਕਿਹਾ ਕੱਢ ਲਿਓ, ਗੇਅਰ ਬਾਕਸ ਕੀ ਹੈ, ਅਸੀਂ ਡੰਡਾ ਡਾਲਾਂਗੇ ਵਿੱਚ।
ਡੰਡਾ ਪੈ ਜੂ, ਮੋਟਾ ਹੋਊਗਾ ਉਹ।
ਦੱਸਤਾ ਕਈ ਵਾਲਾ।
ਹਾਂ ਮੋਟਾ ਹੋਊ, ਮੈਂ ਕਹਿੰਦਾ ਉਹ ਮੋਟਾ, ਉਹ ਉਹ ਲੈ ਕੇ ਜਾਊਂ ਘਰੋਂ ਮੈਂ ਮੱਛਰਦਾਨੀ ਵਾਲੀ ਸੋਟੀ। ਉਹ ਸਾਲੀ ਸਨਰੂਫ ਵੱਜਦੀ ਤਾਂ ਨਿਕਲੂਗੀ ਵੀ, ਤਾਂ ਵੀ ਭਾਲਾਂਗੇ ਬਾਪੂ, ਤਾਂ ਭਾਲਾਂਗੇ ਨਾ।
ਸਨਰੂਫ ਆਂਦਾ ਹੀ ਨਹੀਂ, ਸਨਰੂਫ ਆਂਦਾ ਹੀ ਨਹੀਂ Fortuner ਚ, ਸਨਰੂਫ ਡਰਾਈਵਰ ਚ ਆਉਂਦਾ, ਸਨਰੂਫ ਆਉਂਦਾ ਹੀ ਨਹੀਂ, ਟੈਨਸ਼ਨ ਹੀ ਨਹੀਂ ਆਪਾਂ ਨੂੰ।
ਉਹ ਜਿੱਥੇ ਇੰਨਾ ਮੋਡੀਫਾਈ ਕਰਕੇ ਦੇ ਜਾਂਦਾ, ਟਾਇਰ ਨਹੀਂ, ਸੀਟਾਂ ਨਹੀਂ, ਸਾਲੇ ਮੋਡੀ ਉਹ ਲਾ ਦੇਣਗੇ ਸਨਰੂਫ। ਸਪੈਸ਼ਲ ਐਡੀਸ਼ਨ ਕਹਿਣਾ ਮੈਂ ਵੀ ਬਈ ਮੈਂ ਸਾਰਾ ਕੁਝ ਬਾਹਰੋਂ ਕਰਾਇਆ।
ਮੈਨੂੰ ਕਹਿੰਦੇ ਲਾਈਟਾਂ ਪੱਟਣੀਆਂ, ਮੈਂ ਪੱਟ ਲਿਓ।
ਹੈਂ, ਮਗਰਲੀਆਂ ਲਾਈਟਾਂ ਕੋਈ ਨਹੀਂ ਲਵਾ ਦਿਆਂਗੇ, ਜਾ ਯਾਰ ਜਾ, ਕੋਈ ਚੱਕਰ ਨਹੀਂ।
ਅਗਲੀਆਂ ਅਗਲੀਆਂ ਲਾਈਟਾਂ ਕਹਿੰਦੇ ਪੱਟਣੀਆਂ, ਮੈਂ ਕਿਹਾ ਪੱਟ ਲਿਓ।
ਹੈਂ, ਮੋਮਬੱਤੀ ਧਰ ਲੂੰ, ਲੈ ਜਾਂਗੇ ਦੋ ਵੱਡੀਆਂ ਮੋਮਬੱਤੀਆਂ। ਕੁਛ ਨਹੀਂ ਕੀ ਆ, ਛੇ ਘੰਟਿਆਂ ਦੀ ਵਾਟ ਜਾਣਦੀ ਆ, ਦੋ ਘੰਟੇ ਉੱਥੇ ਉਹਦੇ ਕਰਾਉਣੇ ਆ ਮੈਂ, ਆਹ ਜਿਹੜੀ ਹੁੰਦੀ ਆ ਕੀ ਆਂਦੇ ਹੁੰਦੇ ਉਹਨੂੰ ਫਾਰਮੈਲਿਟੀ, ਤੇ ਛੇ ਘੰਟਿਆਂ ਨੂੰ ਵਾਪਸ ਆਉਣਾ, ਉਦੋਂ ਨੂੰ ਹਨੇਰਾ ਹੋ ਜਾਣਾ, ਉਦੋਂ ਨੂੰ ਫਿਰ ਉਹੀ ਚੱਲੂ ਮੋਮਬੱਤੀ। ਹੁਣ ਤਾਂ ਗੱਲ ਬਣਨੀ ਨੀ।
ਟਾਰਚਾਂ ਬੰਨ ਲਈ, ਟਾਰਚਾਂ ਦੋਨਾਂ ਪਾਸੇ ਟਾਰਚ।
ਘਰੇ ਪਈਆਂ ਹੋਣਗੀਆਂ ਆਪਣੇ ਇੱਧਰ। ਬੇਸ਼ਰਮੀ ਦੀ ਨਾ ਹੱਦ ਹੁੰਦੀ ਆ। ਹੱਥਿਆ ਚਵਲਾ ਨਸ਼ਾ ਗੰਦ।
ਕਹਿੰਦੇ ਸੀਡੀ ਪਲੇਅਰ ਵੀ ਲਾਉਣਾ, ਮੈਂ ਕਿਹਾ ਲਾ ਲਿਓ, ਅਸੀਂ ਆਪਦਾ ਡੈਕ ਲਿਆਵਾਂਗੇ।
ਡੈਕ ਕਾਹਨੂੰ ਯਾਰ, ਇੱਥੇ ਆਪਣੇ ਚਾਰ ਗਲੀਆਂ ਛੱਡ ਕੇ ਬੈਂਡ ਬਾਜੇ ਵਾਲੇ ਆ, ਸਾਲਾ ਡਾਲਾ ਪਾ ਦੇਣਾ ਮਗਰ ਤੇ ਖਿੱਚੀ ਆਵਾਂਗੇ ਟਾਂ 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 ਕਰਦੇ।
ਮੈਨੂੰ ਕਹਿੰਦੇ ਸ਼ੀਸ਼ੇ ਵੀ ਲਾਉਣੇ, ਮੈਂ ਕਿਹਾ ਲਾ ਲਿਓ ਯਾਰ, ਸ਼ੀਸ਼ੇ ਵੀ ਲਾ ਲਿਓ, ਮੱਛਰਦਾਨੀ ਲਾ ਲਾਂਗੇ ਅੱਗੇ।
ਹੋਰ ਉਹ ਡੰਡਾ ਹੈਗਾ ਆਪਣੇ ਕੋਲ ਮੱਛਰਦਾਨੀ ਵਾਲਾ, ਇੱਕ ਗਾਂ ਬੋਰਡ ਨਾਲ ਬੰਨ ਲਾਂਗੇ, ਇੱਕ ਰੱਸੀ ਉਹਨਾਂ ਦੀ ਉਹਦੀ ਮੱਛਰਦਾਨੀ ਦੀ, ਤੇ ਮਗਰ ਡਿੱਗੀ 'ਚ ਫਸਾ ਦਿਆਂਗੇ।
ਆ ਮੈਂ ਕਿਹਾ ਸ਼ੀਸ਼ਿਆਂ ਨੂੰ ਅਸੀਂ ਕੀ ਕਰਨਾ, ਵਧੀਆ ਖੁੱਲੀ ਹਵਾ 'ਚ ਆਵਾਂਗੇ,
ਹਾਂ ਹਾਂ
ਕਿਉਂਕਿ ਏਸੀ ਤਾਂ ਉਹਨਾਂ ਨੇ ਪੱਟ ਹੀ ਲੈਣਾ।
ਚਲੋ ਵਧਾਈਆਂ, ਸਦਕੇ ਜਾਵਾਂ ਮੁੰਡਿਆ ਤੇਰੇ ਮੈਂ ਮੈਂ ਗਲਤੀ ਨਾਲ ਤੈਨੂੰ ਕਹਿ ਬੈਠਾ।
ਤੂੰ ਬਸ ਯਾਰ ਜੱਗੀ ਮੇਰੀ ਗੱਲ ਸੁਣ, ਸਾਢੇ ਬਾਰਾਂ ਲੱਖ ਰੁਪਏ ਇਹ ਕਿੰਨੇ ਕੁ ਦਾ ਹੋਊਗਾ? ਪੰਜ ਲੱਖ ਦਾ, ਛੇ ਲੱਖ ਦਾ ਸਮਾਨ ਆਪਾਂ ਨੂੰ ਗੱਡੀ ਫੇਰ ਵੀ ਸਸਤੀ ਪੈਂਦੀ ਹੈ। ਬਸ ਇੱਕ ਇੱਕ ਚੀਜ਼ ਹੋਰ ਕੱਢਣੀ ਉਹਨਾਂ ਨੇ।
ਤੇ ਖੱਜਲ ਖੁਆਰੀ ਜਿਹੜੀ, ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਭਰਾ ਮੇਰਿਆ, ਵੱਡਿਆ ਵੀਰਿਆ ਸੋਹਣਿਆ, ਤੂੰ ਵੀਹ ਲੱਖ ਮੇਰੇ ਤੋਂ ਲੈ ਤੇ ਫੋਨ ਕੱਟ, ਖਹਿੜਾ ਛੱਡ ਮੇਰਾ।
ਹਾਂ ਬੋਲ। ਹਾਂ ਮੇਰੀ ਗੱਲ ਤਾਂ ਸੁਣ ਲੈ, ਕਿਉਂ ਜੱਗੀ ਗੁੱਸੇ ਨਾ ਹੋਇਆ ਕਰ, ਤੂੰ ਮੇਰਾ ਛੋਟਾ ਭਰਾ ਨਹੀਂ। ਫਿਰ
ਓਏ ਯਾਰ ਗੁੱਸੇ, ਮੈਂ ਕਹਿੰਦਾ ਤੂੰ ਗੱਲਾਂ ਹੀ ਇਹੋ ਜਿਹੀਆਂ ਕਰਦਾ ਵੀ ਮੱਲੋ ਮੱਲੀ ਗੁੱਸਾ ਆਉਂਦਾ ਯਾਰ।
ਇੱਕ ਚੀਜ਼ ਹੋਰ ਕੱਢਣੀ ਕਹਿੰਦੇ ਬਸ, ਫੇਰ ਕਹਿੰਦੇ ਗੱਡੀ ਦੇ ਦੇਣੀ ਤੁਹਾਨੂੰ।
ਕੀ?
ਇੱਕ ਚੀਜ਼ ਹੋਰ ਕੱਢ, ਇੱਕ ਚੀਜ਼ ਇੱਕ ਕਹਿੰਦੇ ਇੰਜਣ ਕੱਢਣਾ, ਮੈਂ ਕੋਈ ਨਹੀਂ ਕੱਢ ਦਿਓ ਇੰਜਣ, ਪੀਟਰ ਰੇੜੇ ਦਾ ਵਿੱਚ ਪਵਾ ਲਾਂਗੇ।
ਫਰਮਾਨ ਫਰਮਾਨ ਭੇਜੋ, ਬੋਲੋ। ਵਾਹ ਵਾਹ ਮੇਰੇ ਆਕਾ, ਵਾਹ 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 ਮੇਰੇ ਆਕਾ ਵਾਹ। ਆਹ ਤਾਂ ਇੰਨੀ ਸੁਲੱਖਣੀ ਗੱਲ ਕੀਤੀ ਨਾ ਮੇਰੇ ਵੀਰ।
ਬਸ ਫਿਰ ਗੱਡੀ ਆਪਣੇ ਘਰੇ ਆਜੂ,
ਬਸ ਬਸ ਬਸ।
ਉੱਤੇ ਫੁਲਕਾਰੀ ਪਾ ਕੇ ਲਿਆਵਾਂਗੇ ਐਂ ਲਾਲ ਲਾਲ ਲਾਲ,
ਹੂੰ ਮੈਂ ਇੱਕ
ਪਤਾ ਨੀ ਲੱਗੇ ਜੱਗੀ ਦੀ ਗੱਡੀ ਆ ਗਈ, ਮੇਰੇ ਯਾਰ ਦੀ, ਮੇਰੇ ਮਸੇਰ ਦੀ, ਮੇਰੇ ਭਰਾ ਦੀ, ਸੋਹਣੇ ਚੰਨ ਮੱਖਣਾ ਦੀ।
ਇੱਕ ਹਾਂ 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 ਇੱਕ ਮੇਰੀ ਵੀਰੇ ਗੱਲ ਸੁਣੀ, ਆਪਣੇ ਸਿਟੀ ਜਾਂ ਸਦਰ ਚ, ਕੋਟਕਪੂਰੇ ਜਾਂ ਫਰੀਦਕੋਟ ਟੋ ਵੈਨ ਹੈਗੀ?
ਹਾਂਜੀ ਹਾਂਜੀ,
ਟੋ ਵੈਨ
ਦੋ ਵੈਨ ਉਹ ਕੀ ਕਰਨੀ ਹੈ?
ਟੋ ਹੀ ਕਰਨੀ ਪਊ।
ਨਹੀਂ, ਆਪਾਂ ਤਾਂ ਪੀਟਰ ਰੇੜੇ ਦਾ ਇੰਜਣ ਲੈ ਲਾਂਗੇ, ਚੰਡੀਗੜ੍ਹੋਂ ਮਿਲ ਜਾਂਦਾ, ਪੱਚੀ ਤੀਹ ਹਜ਼ਾਰ ਦਾ ਮਿਲ ਜੂਗਾ, ਫਿੱਟ ਕਰ ਦਾਂਗੇ ਵਿੱਚ।
ਚੱਲ ਸਾਢੇ ਬਾਰਾਂ ਤੇ ਕੋਈ ਦਸ ਹਜ਼ਾਰ ਦੀਆਂ ਟੂਪਾਂ ਲਾ ਲਾ, ਦੋ ਲੱਖ ਦੇ ਟਾਇਰ ਲਾ ਲਾ।
ਉਹ ਬਸ ਪੰਜ ਸੱਤ ਲੱਖ ਲੱਗਣਾ, ਤੂੰ ਕਰ ਲੈ ਹਿਸਾਬ, ਤਾਂ ਵੀ ਆਪਾਂ ਨੂੰ ਪੰਦਰਾਂ ਵੀਹ ਲੱਖ ਬਚ ਜਾਣਾ ਘੱਟੋ ਘੱਟ।
ਹੂੰ ਪੰਜਾਹ ਦੀ ਨਵੀਂ ਆ, ਵੀਹ ਪੱਚੀ ਦੀ ਬਣਨ ਲੱਗੀ ਆ, ਅੱਧੋ ਅੱਧ ਤੇ ਕੰਮ ਆ ਗਿਆ, ਹੋਰ ਆਪਾਂ ਨੂੰ ਕੀ ਚਾਹੀਦਾ?
ਹਾਂ, ਕਿੰਨੇ ਪੈਸੇ ਬਚ ਗਏ ਜੱਗੀ, ਤੂੰ ਸਿਆਣਾ ਹੈ, ਬਹੁਤ ਸਿਆਣਾ।
ਸਿਆਣਾ ਮੈਂ ਆ, ਫੁੱਦੂ ਤੂੰ ਆ ਭਰਾ ਮੇਰਿਆ, ਛੋਟਾ ਜ਼ਰੂਰ ਆ, ਤੂੰ ਤਾਂ ਟੁੱਲੂ ਬਣਾ ਰੱਖਿਆ ਮੈਨੂੰ ਵੀ ਬੋਲੀ ਚੱਲੋ ਬਸ ਸੁਣੀ ਜਾਊਗਾ। ਪਾਗਲ ਆ ਮੈਂ? ਹੈਂ?
ਚੱਲ ਗੁੱਸੇ ਨਾ ਹੋ ਜੱਗੀ,
ਗੁੱਸੇ ਨਾ ਹੋਵਾਂ, ਹੋਰ ਕੀ ਹੋਵਾਂ?
ਹਾਂ ਗੁੱਸੇ ਨਾ ਹੋ ਭਰਾ ਮੇਰੇ, ਤੈਨੂੰ ਗੱਡੀ ਲੈ ਦੇਣੀ ਸਾਢੇ ਬਾਰਾਂ ਲੱਖ।
ਉਹ ਰਹਿਣ ਦੇ, ਮਿਹਰਬਾਨੀ, ਉਹ ਮਿਹਰਬਾਨੀ ਬਹੁਤ ਬਹੁਤ ਤੇਰੀ।
ਨਹੀਂ ਨਹੀਂ ਲੈ ਦੇਣੀ ਹੈ, ਨਹੀਂ ਲੈ ਦੇਣੀ ਹੈ, ਲੈ ਦੇਣੀ, ਨਹੀਂ ਲੈ ਦੇਣੀ ਤੈਨੂੰ।
ਮੈਂ ਕਹਿੰਦਾ ਸ਼ੁਕਰ ਜੀ ਤੁਹਾਡਾ, ਸ਼ੁਕਰ, ਧੰਨਵਾਦ। ਫੋਨ ਨਾ ਲਾਈ ਮੈਨੂੰ ਆ ਥੱਥਾ।
ਆ ਸੀ ਛੋਟੀ ਜੀ ਵੀਡੀਓ ਸਾਡੀ। Thank you so much ਜੀ ਵਾਚਿੰਗ ਵਾਸਤੇ। ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬਹੁਤ ਦਿਮਾਗ ਨਾਲ ਲਿਖਦੇ ਹਾਂ ਅਸੀਂ ਤੇ ਰਾਤ ਨੂੰ ਸਾਢੇ ਅੱਠ ਨੌ ਵਜੇ ਅਸੀਂ ਮਤਲਬ ਵੀਡੀਓ ਬਣਾ ਰਹੇ ਹਾਂ ਤੇ ਟਾਈਮ ਕੱਢ ਕੇ ਬਣਾਉਂਦੇ ਹਾਂ, ਸਿਰਫ ਇੱਕ ਹਸਾਉਣ ਵਾਸਤੇ ਮੈਸੇਜ ਦੇਣਾ ਹਨਾ, ਕਿਉਂਕਿ ਟੈਨਸ਼ਨ ਸਾਰਿਆਂ ਨੂੰ ਹੈ, ਹਰੇਕ ਬੰਦੇ ਨੂੰ ਬਿਮਾਰੀਆਂ ਗੋਲੀਆਂ ਲੱਗੀਆਂ ਵੀ ਹੈ। ਤੇ ਪਲੀਜ਼ ਸਾਡੀ ਵੀਡੀਓ ਵੱਧ ਤੋਂ ਵੱਧ LIKE ਕਰਿਓ, ਸ਼ੇਅਰ ਕਰਿਓ। Thank you so much ਜੀ।